ਕਹਿਣਾ ਚਾਹੁੰਦੇ ਹੋ, ਅੰਮ੍ਰਿਤਪਾਲ ਦਾ ਬ੍ਰਦਰ ਆਈਸ ਡਰੱਗ ਦੇ ਨਾਲ ਜਿਹੜਾ ਫੜਿਆ ਗਿਆ ਇਸ ਤਰੀਕੇ ਨਾਲ?
ਮੈਂ ਮਹਿਸੂਸ ਕਰਦਾ ਹਾਂ ਕਿ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਇਹ ਤੇ ਕਿਸੇ ਦਾ ਭਰਾ ਹੋਵੇ, ਕਿਸੇ ਦਾ ਪੁੱਤਰ ਹੋਵੇ, ਕਿਸੇ ਦਾ ਸਾਥੀ ਹੋਵੇ, ਕਿਸੇ ਪਾਰਟੀ ਦਾ ਹੋਵੇ, ਇਹਦਾ ਉਸ ਗੱਲ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਅਗਰ ਕੋਈ ਕਿਸੇ ਵੀ ਸ਼ਖਸ ਨੇ ਸੱਚਮੁੱਚ ਗੁਨਾਹ ਕੀਤਾ ਹੈ ਤੇ ਉਹਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਅਗਰ ਪੁਲਿਸ ਨੇ ਉਹਦਾ ਡੋਪ ਟੈਸਟ ਕਰਾਇਆ ਹੈ, ਉਹ ਡੋਪ ਟੈਸਟ ਦੇ ਵਿੱਚ ਵੀ ਇਹ ਸਾਹਮਣੇ ਆ ਗਿਆ ਹੈ, ਉਹ ਪੋਜ਼ਿਟਿਵ ਹੈ ਰਿਪੋਰਟ, ਤੇ ਇਸ ਤੋਂ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਉਹ ਕਿਤੇ ਨਾ ਕਿਤੇ ਇਹ ਡਰੱਗ ਲੈਣ ਦੇ ਆਦੀ ਹੈ। ਅਗਰ ਡਰੱਗ ਲੈਣ ਦੇ ਆਦੀ ਹੈ ਤੇ ਫਿਰ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ ਉਹ ਹੋਣੀ ਚਾਹੀਦੀ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਅੰਮ੍ਰਿਤਪਾਲ ਅਤੇ ਉਹਨਾਂ ਦਾ ਬ੍ਰਦਰ, ਉਹਨਾਂ ਦੀ ਫੈਮਿਲੀ ਸਾਰੀ ਨਸ਼ੇ ਨੂੰ ਲੈ ਕੇ ਜਿਹੜਾ ਵਾ ਲਗਾਤਾਰ ਨੌਜਵਾਨਾਂ ਨੂੰ ਅਪੀਲ ਕਰਦੀ ਸੀ ਕਿ ਨਸ਼ਾ ਨਾ ਕਰਨ, ਪਰ ਖੁਦ ਹੀ ਘਰ ਦੇ ਵਿੱਚ ਹੀ ਇਸ ਤਰੀਕੇ ਨਾਲ ਜਿਹੜਾ ਵਾ ਉਹ ਨਸ਼ਾ ਕਰਨਾ ਜਾਂ ਉਹਨਾਂ ਕੋਲ ਜਿਹੜਾ ਵਾ ਬਰਾਮਦ ਹੋਣਾ?
ਮੈਂ ਸਮਝਦਾ ਕਿ ਬੜਾ ਅਨਫੋਰਚੂਨੇਟ ਹੈ ਕਿ ਜਿਹੜਾ ਸ਼ਖਸ ਇੱਕ ਦੁਹਾਈ ਦਿੰਦਾ ਹੈ ਬਾਹਰ ਆ ਕੇ ਕਿ ਮੈਂ ਨੌਜਵਾਨਾਂ ਤੋਂ ਨਸ਼ੇ ਖਤਮ ਕਰਵਾ ਰਿਹਾ ਹਾਂ, ਦੂਸਰੇ ਪਾਸੇ ਮੈਂ ਮਹਿਸੂਸ ਕਰਦਾ ਕਿ ਉਹਦੇ ਆਪਣੇ ਪਰਿਵਾਰ ਦੇ ਵਿੱਚ ਅਜਿਹੀ ਗੱਲ ਹੋਈ, ਕਿਤੇ ਨਾ ਕਿਤੇ ਕੰਟਰੋਵਰਸਲ ਤੇ ਗੱਲਾਂ ਹੁੰਦੀਆਂ ਹੀ ਹੈ। ਉਹਨਾਂ ਨੂੰ ਚਾਹੀਦਾ ਕਿ ਪਹਿਲੇ ਇਨਸਾਨ ਆਪਣੇ ਆਪ ਨੂੰ ਸੁਧਾਰੇ, ਫਿਰ ਆਪਣੇ ਪਰਿਵਾਰ ਨੂੰ ਸੁਧਾਰੇ ਤੇ ਫਿਰ ਗਲੀ ਮੁਹੱਲੇ 'ਚ ਤੁਰਨਾ ਚਾਹੀਦਾ। ਤੇ ਜਿਹੜੇ ਦਾ ਆਪਣਾ ਘਰ ਹੀ ਸਾਫ਼ ਨਹੀਂ ਹੈ ਤੇ ਉਹ ਕਿਹਨੂੰ ਸੁਧਾਰਨ ਲਈ ਗਿਆ? ਉਹ ਸੁਧਾਰ ਸਭਾ ਪਹਿਲੇ ਆਪਣੇ ਘਰ 'ਚ ਖੋਲ੍ਹੇ। ਠੀਕ ਹੈ ਜੀ।
Excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.